ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਣੇ ਕੈਂਪ ਦਾ 89ਵਾਂ ਦਿਨ ਹੈ। ਕੱਲ੍ਹ ਨੂੰ 90 ਦਿਨ ਹੋ ਜਾਣਗੇ, 89ਵਾਂ ਦਿਨ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਬਹੁਤ ਹੀ ਸਹਿਯੋਗ ਹੈ ਪਿੰਡ ਦਾ ਸਾਨੂੰ, ਬਹੁਤ ਖੁਸ਼ੀ ਦੀ ਗੱਲ ਹੈ। ਪਿੰਡ ਵੱਲੋਂ ਅਸੀਂ ਸਿਰ ਝੁਕਾਉਂਦੇ ਹਾਂ ਸਾਰੇ ਪਿੰਡ ਅੱਗੇ ਕਿ ਜਿਹੜਾ ਸਾਨੂੰ ਇੰਨਾ ਮਾਣ ਸਤਿਕਾਰ ਦਿੰਦਾ ਹੈ। ਜਿਹੜੇ ਵੀ ਵੀਰਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੱਚਿਆਂ ਵੱਲੋਂ ਕਿ ਜੋ ਕਿ ਇਹਨਾਂ ਦੇ ਡਾਈਟ ਦਾ ਖਿਆਲ ਰੱਖਦੇ ਆ। ਤੇ ਹੋਰ ਵੀ ਵੱਧ ਤੋਂ ਵੱਧ ਵੀਰ ਸਹਿਯੋਗ ਕਰਿਆ ਕਰੋ ਤਾਂ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਡਾਈਟ ਵੰਡ ਕੇ ਖੁਸ਼ੀਆਂ ਪ੍ਰਾਪਤ ਕਰ ਸਕੋ। ਤਾਂ ਬਹੁਤ ਹੀ ਸਹਿਯੋਗ ਹੈ ਪਿੰਡ ਦਾ। 500 ਰੁਪਿਆ ਫਤਿਹ ਸਿੰਘ ਘੁੰਮਣ, ਬਹੁਤ ਛੋਟਾ ਜਿਹਾ ਬੱਚਾ ਹੈ, ਉਹਨਾਂ ਨੇ ਆਪਣੇ ਗਰਾਊਂਡ ਨੂੰ ਦਿੱਤਾ। 1000 ਰੁਪਿਆ ਰਾਮ ਜੀਵਨ ਜੀ ਅੰਕਲ ਜੀ, ਇਹਨਾਂ ਵੱਲੋਂ ਦਿੱਤਾ ਗਿਆ ਹੈ। ਡੇਲੀ ਆਪਣੇ ਗਰਾਊਂਡ 'ਚ ਆਉਂਦੇ ਆ ਇਹ, ਬਹੁਤ ਹੀ ਸੇਵਾ ਕਰਾਉਂਦੇ ਆ। ਤਾਂ ਇੱਕ ਸਿਹਤ ਦਾ ਵਿਸ਼ਾ ਬਣਦੇ ਬੱਚਿਆਂ ਵਾਸਤੇ, ਡੇਲੀ ਆ ਕੇ ਡਾਈਟ ਵੰਡਦੇ, ਨਾਲੇ ਆਪਦੇ ਬੱਚਿਆਂ ਨੂੰ ਨਾਲ ਪੋਤੇ ਪੋਤੀਆਂ ਨੂੰ ਲਿਆਉਂਦੇ ਆ। ਤਾਂ ਸਾਰੇ ਪੇਰੈਂਟਸ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਜਿਵੇਂ ਇਹਨਾਂ ਨੂੰ ਵੇਖ ਕੇ, ਜਿਵੇਂ ਇਹ ਆਪਦੇ ਪੋਤੇ ਪੋਤੀਆਂ ਨੂੰ ਇੱਥੇ ਲੈ ਕੇ ਆਉਂਦੇ ਆ, ਤਾਂ ਸਾਰੇ ਮਾਂ ਪਿਓ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਦੇ ਬੱਚਿਆਂ ਦੇ ਨਾਲ ਆਇਆ ਕਰੋ। ਜਿਸ ਤਰ੍ਹਾਂ ਬੇਟੀਆਂ ਆਉਂਦੀਆਂ ਤਾਂ ਇਹਨਾਂ ਦਾ ਫਰਜ਼ ਬਣਦਾ ਕਿ ਇਹਨਾਂ ਦੇ ਮਾਂ ਪਿਓ ਇਹਨਾਂ ਦੇ ਨਾਲ ਆਉਣ, ਇਹਨਾਂ ਦੇ ਜਿਹੜੇ ਚਾਚੇ ਆ, ਇਹਨਾਂ ਦੇ ਤਾਏ ਆ, ਇਹਨਾਂ ਦੇ ਪਿਤਾ ਹੈ, ਇਹਨਾਂ ਦੇ ਨਾਲ ਆ ਕੇ, ਜਾਂ ਇਹਨਾਂ ਦੇ ਭਰਾ ਹੈਗੇ, ਉਹ ਇੱਥੇ ਆ ਕੇ ਇਹਨਾਂ ਦਾ ਹੌਸਲਾ ਵਧਾਉਣ, ਨਾਲੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ, ਤਾਂ ਨਾਲੇ ਥੋੜ੍ਹਾ ਜਿਹਾ ਆਪ ਦੇਖ ਰੇਖ ਹੋ ਜਾਂਦੀ ਬੱਚਿਆਂ ਦੀ, ਮੇਰਾ ਬੱਚਾ ਕੀ ਕਰਦਾ ਗਰਾਊਂਡ 'ਚ ਜਾ ਕੇ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਤਾਂ ਜੋ ਅੱਜ ਕੇਲਿਆਂ ਦੀ ਸੇਵਾ ਬਲਵਿੰਦਰ ਸਿੰਘ ਗੋਰਾ ਘੋੜੀ ਵਾਲਾ, ਸੀਮੈਂਟ ਬਜਰੀ ਵਾਲੇ, ਤਾਂ ਉਹਨਾਂ ਵੱਲੋਂ ਆ। ਉਹਨਾਂ ਨੇ ਇੱਕ ਲਾਸ ਵੀ ਆਪਣੇ ਗਰਾਊਂਡ ਨੂੰ ਦਿੱਤੀ ਹੈ, ਜੋ ਕਿ ਲਾਸ ਹੈਗੀ ਵੱਡੀ, ਉਹ ਵੀ ਆਪਣੇ ਗਰਾਊਂਡ ਨੂੰ ਦਿੱਤੀ ਹੈ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਧੰਨਵਾਦ ਕਰਦੇ ਹਾਂ ਬਾਈ ਸਾਰਿਆਂ ਦਾ। ਤਾਂ ਇਸੇ ਤਰ੍ਹਾਂ ਬੱਚਿਆਂ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਫੋਨਾਂ ਤੋਂ ਦੂਰ ਰਹਿਣਾ ਹੈ, ਦੁਕਾਨਾਂ ਤੇ ਨਹੀਂ ਜਾਣਾ, ਗਲਤ ਬੰਦੇ ਨਾਲ ਨਹੀਂ ਰਲਣਾ, ਮਾਂ ਪਿਓ ਦਾ ਪੂਰਾ ਸਤਿਕਾਰ ਕਰਨਾ ਹੈ, ਤੜਕੇ ਉੱਠ ਕੇ ਪੈਰੀਂ ਹੱਥ ਲਾਉਣੇ ਆਪਣੇ ਮਾਂ ਪਿਓ ਦੇ। ਜਿਹੜੀਆਂ ਤੁਹਾਡੀਆਂ ਭੈਣਾਂ ਬੇਟੀਆਂ ਆਉਂਦੀਆਂ ਇੱਥੇ, ਇਹਨਾਂ ਨੂੰ ਆਪਦੀਆਂ ਭੈਣਾਂ ਸਮਝਣਾ ਹੈ। ਤਾਂ ਉਸੇ ਤਰ੍ਹਾਂ ਸਾਰੇ ਬੱਚਿਆਂ ਨੇ ਪੂਰੀ ਨਿਮਰਤਾ ਨਾਲ ਇਸ ਤਰ੍ਹਾਂ ਐਕਸਰਸਾਈਜ਼ ਕਰਦੇ ਰਹਿਣਾ। ਤਾਂ ਜੋ ਵੀ ਤੁਹਾਨੂੰ ਕੋਚ ਸਾਹਿਬਾਨ ਇੱਥੇ ਸਿਖਾਉਂਦੇ ਆ, ਤਾਂ ਉਹਨਾਂ ਦੀ ਗੱਲ ਪੂਰੇ ਧਿਆਨ ਨਾਲ ਸੁਣਨੀ ਹੁੰਦੀ ਹੈ। ਬਹੁਤ ਮੱਥਾ ਮਾਰਦੇ ਤੁਹਾਡੇ ਤੇ ਵੀਰ, 3 ਮਹੀਨਿਆਂ ਤੋਂ ਲੱਗੇ ਹੋਏ ਆ, ਤਾਂ ਇਹਨਾਂ ਦਾ ਮਿਹਨਤ ਦਾ ਮੁੱਲ ਪਾਇਆ ਕਰੋ। ਉਹੀ ਬੱਚੇ ਗਰਾਊਂਡ 'ਚ ਆਇਆ ਕਰੋ ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ ਹੁੰਦੀ ਹੈ। ਤਾਂ ਅੱਧੇ ਬੱਚੇ ਕੋਈ ਦੇਖਦੇ ਰਹਿੰਦੇ, ਟਲਦੇ ਰਹਿੰਦੇ, ਪਰ ਬਹੁਤ ਵਧੀਆ ਸਾਰੇ ਫੇਰ ਵੀ। ਤਾਂ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
1500 ਆ ਗਿਆ ਤੇਰੇ ਕੋਲ। 1000 ਇੱਕ ਬਸ। ਉਹ ਨਾਲ ਜੋੜ ਦਿਓ,
ਐਡਿਟ ਕਰ ਦਾਂਗੇ।
ਇੱਕ ਇਹਨਾਂ ਦੀ ਬਣਾਈ ਆ, ਮੈਂ ਤੇਰੇ ਕੋਲ ਭੇਜੂਗਾ ਉਹ। ਖੇਡਣ ਵਾਲੇ ਵੀ ਜੇ ਲਾ ਲਏ, ਇੱਕ ਕੋਟਾ ਹੈ ਨਾ, ਲਾ ਲਏ।
ਸਾਰਿਆਂ ਐਡਿਟ ਕਰ ਦਾਂਗੇ।
ਇਹ ਵੀ ਉਹਨਾਂ ਦੇ ਅਲੱਗ ਕਬੱਡੀ ਬਣਾ ਦੀ, ਅੱਡ ਬਾਂਟ ਦੀ, ਇਹਦੇ ਅੱਡ ਬਣਾ।